ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਹੈ ਜੀ।
ਤੋਂ ਪ੍ਰੋਬਲਮ ਸੀ ਜੀ?
ਇਹ ਜੀ ਪੰਜ ਸਾਲ ਹੋ ਗਏ ਸੀਗੇ ਜੀ।
ਕੀ ਦਿੱਕਤ ਆਉਂਦੀ ਹੈ ਤੁਹਾਨੂੰ ਜੀ?
ਦਿੱਕਤ ਤੇ ਸਾਹ ਔਖਾ ਹੁੰਦਾ ਸੀਗਾ ਜੀ।
ਪੇਟ ਦੀ ਪ੍ਰੋਬਲਮ ਹੈ ਨਾ?
ਪੇਟ ਦੀ ਪ੍ਰੋਬਲਮ ਸੀਗੀ ਜੀ।
ਠੀਕ ਹੈ ਜੀ, ਸਾਹ ਔਖਾ ਆਉਂਦਾ ਸੀ ਤੇ ਹੋਰ ਕੀ ਪ੍ਰੋਬਲਮ ਹੁੰਦੀ ਸੀ, ਹੈ ਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਗੈਸ, ਤੇਜ਼ਾਬ, ਦਿਮਾਗ ਦੇ ਉੱਪਰ ਟੈਨਸ਼ਨ ਰਹਿੰਦੀ ਸੀ।
ਟੈਨਸ਼ਨ।
ਕਰਾ ਕਿੰਨੀਆਂ ਗੱਲਾਂ?
ਦਵਾਈਆਂ ਤਾਂ ਪੁੱਛੋ ਹੀ ਨਾ ਜੀ, ਬਸ ਕੋਈ ਡਾਕਟਰ ਨਹੀਂ ਛੱਡਿਆ ਜੀ ਜਗ੍ਹਾ ਜਗ੍ਹਾ ਤੇ।
ਹਾਂ, ਦਿਖਾ ਲੈ। ਠੀਕ ਹੈ।
ਰਿਪੋਰਟਾਂ ਕਰਾਓ, ਕੋਈ ਕਹਿੰਦਾ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ।
ਹੂੰ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਮੇਰਾ?
ਜਿਵੇਂ ਅਸੀਂ ਇੰਸਟਾਗ੍ਰਾਮ ਦੇਖੀ ਜਾਂਦੇ ਸੀਗੇ ਜੀ।
ਠੀਕ ਹੈ ਜੀ।
ਇੰਸਟਾਗ੍ਰਾਮ ਤੇ ਤੁਹਾਡੀਆਂ ਵੀਡੀਓ ਆ ਗਈ ਜੀ।
ਠੀਕ ਹੈ।
ਵੀਡੀਓ ਦੇਖੀਆਂ ਵੀ ਮਰੀਜ਼ ਕਿੰਨੇ ਵੀਰੇ ਹੋਏ, ਜਿਹੜੇ ਇਲਾਜ ਜਿਹੜੇ ਹੁੰਦੇ ਆ ਇੱਥੇ।
ਠੀਕ ਹੈ।
ਉਹਨਾਂ ਨੂੰ ਦੇਖ ਕੇ ਤੇ ਅਸੀਂ ਆ ਗਏ ਇੱਥੇ, ਮੈਂ ਇੱਕ ਵਾਰੀ ਜਾ ਕੇ ਦੇਖੀ ਤਾਂ ਸਹੀ।
ਠੀਕ ਹੈ, ਵਧੀਆ ਖੁਸ਼ੀ ਮਿਲੀ ਹੈ ਨਾ?
ਹਾਂਜੀ, ਹਾਂ, ਵਧੀਆ, ਹਾਂਜੀ, ਬਹੁਤ ਜ਼ਿਆਦਾ ਵਧੀਆ ਜੀ। ਉਵੇਂ ਹੋਇਆ ਜੀ ਜਿਵੇਂ ਵੀਡੀਓ 'ਚ ਦੇਖਿਆ ਸੀ।
ਹਾਂ।
ਉਦੋਂ ਵੱਧ ਖੁਸ਼ੀ ਮਿਲੀ ਵੀ ਯਾਰ ਵੀ ਉਹ ਸਹੀ ਇਲਾਜ ਹੁੰਦਾ ਇੱਥੇ।
ਠੀਕ ਹੈ ਜੀ, ਕੋਈ ਇਸ ਤਰ੍ਹਾਂ ਦਾ ਨਹੀਂ ਲੱਗਿਆ ਕਿ ਗਲਤ ਜਗ੍ਹਾ ਤੇ ਆ ਗਏ?
ਨਹੀਂ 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 ਜੀ, ਬਹੁਤ ਵਧੀਆ ਜੀ, ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਦਵਾਈਆਂ ਖਾ ਲਈ ਜੀ।
ਤੇ ਸਾਡੇ ਕੋਲੇ ਤੁਸੀਂ ਅੱਜ ਦੂਜਾ ਟ੍ਰੀਟਮੈਂਟ ਆ, ਦੂਜੇ ਦਿਨ ਆਏ ਹੋ।
ਹਾਂਜੀ।
ਤੇ ਤੁਹਾਨੂੰ ਕੀ ਫਰਕ ਲੱਗਿਆ ਉਹਨੇ ਦਿਨਾਂ ਵਿੱਚ?
ਫਰਕ ਬਹੁਤ ਜ਼ਿਆਦਾ ਲੱਗਿਆ ਜੀ।
ਪਹਿਲਾਂ ਕਦੇ ਲੱਗਿਆ ਇਸ ਤਰ੍ਹਾਂ?
ਨਾ ਜੀ ਨਾ, ਪੰਜ ਸਾਲ ਹੋ ਗਏ ਸੀਗੇ।
ਪੰਜ ਸਾਲਾਂ ਚ ਜਿਵੇਂ ਅੱਜ ਫਰਕ ਪਿਆ, ਕੱਲ ਫਰਕ ਪਿਆ, ਨੀਂਦ ਵਧੀਆ ਆਈ ਹੈ, ਪਹਿਲਾਂ ਕਦੇ ਹੋਇਆ ਇਸ ਤਰ੍ਹਾਂ?
ਹਾਂਜੀ। ਹਾਂਜੀ, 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 ਆ ਦੋ ਰਾਤਾਂ ਵਧੀਆ ਸੁੱਤਾ ਜੀ ਮੈਂ।
ਤੇ ਕੋਈ ਦਿੱਕਤ ਨਹੀਂ ਆਈ ਸਾਹ ਦੇ ਵਿੱਚ?
ਕੋਈ ਦਿੱਕਤ ਨਹੀਂ ਜੀ, ਨਾ ਜੀ ਨਾ, ਸਾਹ ਵੀ ਵਧੀਆ ਹੋ ਗਿਆ ਬਿਨਾਂ ਦਵਾਈ ਤੋਂ ਜੀ।
ਠੀਕ ਹੈ। ਠੀਕ ਹੈ। ਲੱਤਾਂ ਦੇ ਵਿੱਚ ਕੋਈ ਦਿੱਕਤ, ਜਿਹੜੀ ਲੱਤਾਂ 'ਚ ਦਰਦ ਵੀ ਰਹਿੰਦਾ ਸੀ ਤੁਹਾਡੇ?
ਕੋਈ ਦਵਾਈ ਨਹੀਂ। ਨਹੀਂ ਜੀ, ਲੱਤਾਂ ਠੀ- ਵਧੀਆ ਠੀਕ ਸੀਗੀ।
ਹਲਕਾ ਲੱਗਦਾ ਸਰੀਰ?
ਹਲਕਾ ਲੱਗਦਾ ਸੀ।
ਠੀਕ ਹੈ। ਜਿਹੜੇ ਤੁਹਾਨੂੰ ਤੁਹਾਡੇ ਵਾਂਗੂ ਹੋਰ ਮਰੀਜ਼ ਆ, ਪ੍ਰੋਬਲਮ ਜਿਨ੍ਹਾਂ ਨੂੰ ਪੇਟ ਦੀ ਹੈ, ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸਾਡੇ ਕੋਲੇ ਥੈਰੇਪੀ ਬਾਰੇ ਆਉਣਾ ਚਾਹੀਦਾ?
ਹਾਂਜੀ। ਹਾਂਜੀ, ਮੈਂ ਤਾਂ ਇਹੀ ਕਹੂੰਗਾ ਜੀ ਵੀ ਇੱਕ ਵਾਰੀ ਆਉਣਾ ਚਾਹੀਦਾ।
ਠੀਕ ਹੈ। ਕੋਈ ਦਵਾਈ, ਕੋਈ ਮਸ਼ੀਨ?
ਹਾਂਜੀ। ਨਾ ਜੀ ਨਾ, ਕੋਈ ਦਵਾਈ ਨਹੀਂ, ਕੋਈ ਮਸ਼ੀਨ ਨਹੀਂ ਇੱਥੇ।
ਠੀਕ ਹੈ ਜੀ।
ਹੱਥ ਨਾਲ ਹੀ ਟ੍ਰੀਟਮੈਂਟ ਕਰਦੇ ਸਾਰਾ ਆਪਦੇ ਹੱਥ।
ਤੁਹਾਨੂੰ ਖੁਸ਼ੀ ਮਿਲੀ ਜੀ?
ਨਾ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।